ਬਲਵਿੰਦਰ ਸਿੰਘ ਸੇਖੋਂ ਨੇ ਚੋਣ ਮੈਦਾਨ ਦੇ ਵਿੱਚ ਉਤਰਨ ਦਾ ਫੈਸਲਾ ਕੀਤਾ ਹੈ। ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਐਲਾਨ ਕਰ ਦਿੱਤਾ ਗਿਆ ਕਿ ਉਹ ਚੋਣ ਮੈਦਾਨ ਦੇ ਵਿੱਚ ਉਤਰਨਗੇ ਔਰ ਲੋਕ ਸਭਾ ਚੋਣ ਦੇ ਵਿੱਚ ਉਮੀਦਵਾਰੀ ਕਰਨਗੇ, ਪਰ ਉਮੀਦਵਾਰੀ ਸੰਗਰੂਰ ਹਲਕੇ ਤੋਂ ਕੀਤੀ ਜਾਵੇਗੀ, ਲੁਧਿਆਣੇ ਤੋਂ ਨਹੀਂ। ਬਲਵਿੰਦਰ ਸਿੰਘ ਸੇਖੋਂ ਲੁਧਿਆਣੇ ਤੋਂ ਨਾਲ ਮੁਤੱਲਕ ਨੇ ਔਰ ਲੁਧਿਆਣੇ ਦੇ ਵਿੱਚ ਰਹਿੰਦੇ ਨੇ। ਲੁਧਿਆਣੇ ਦੇ ਵਿੱਚ ਹੀ ਉਹਨਾਂ ਦਾ ਭਾਰਤ ਭੂਸ਼ਣ ਆਸ਼ੂ ਦੇ ਨਾਲ ਉਹ ਐਪੀਸੋਡ ਵਾਪਰਿਆ ਸੀ, ਪਰ ਹੁਣ ਸੰਗਰੂਰ ਤੋਂ ਚੋਣ ਲੜਦੇ ਨੇ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਸੰਗਰੂਰ ਦੇ ਲੋਕ ਜ਼ਿਆਦਾ ਸੁਹਿਰਦ ਨੇ, ਇਨਕਲਾਬ ਲਿਆਉਣ ਵਾਲੇ ਨੇ ਔਰ ਇਸ ਵਾਸਤੇ ਹੀ ਸੰਗਰੂਰ ਹਲਕਾ ਉਹਨਾਂ ਨੇ ਚੁਣਿਆ ਆ। ਇੱਥੋਂ ਆਪਣੀ ਮੁਹਿੰਮ ਦੀ ਸ਼ੁਰੂਆਤ ਕਰਨਗੇ, ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ ਔਰ ਅਗਾਂਹ ਵੱਧਦੇ ਜਾਣਗੇ। ਪਰ ਉਹਨਾਂ ਦਾ ਸਾਫ਼ ਇਹ ਵੀ ਕਹਿਣਾ ਸੀ ਕਿ ਜੇ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ ਚੋਣ ਲੜਦੇ ਨੇ ਜਾਂ ਫਿਰ ਸਿਮਰਜੀਤ ਸਿੰਘ ਬੈਂਸ ਚੋਣ ਲੜਦੇ ਨੇ, ਤਾਂ ਜ਼ਾਹਿਰ ਤੌਰ ਦੇ ਉੱਤੇ ਉਹ ਉੱਥੋਂ ਵੀ ਚੋਣ ਲੜਨਗੇ। ਔਰ ਸਿਆਸੀ ਅਖਾੜਾ ਜ਼ਿਆਦਾ ਭਖ ਸਕਦਾ ਹੈ ਜੇ ਉਹ ਲੁਧਿਆਣੇ ਤੋਂ ਵੀ ਚੋਣ ਲੜਦੇ ਨੇ। ਜੇ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ ਤੇ ਬਲਵਿੰਦਰ ਸਿੰਘ ਸੇਖੋਂ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੁੰਦੇ ਨੇ, ਤਾਂ ਜ਼ਾਹਿਰ ਤੌਰ ਦੇ ਉੱਤੇ ਇਸ ਦੇ ਵਿੱਚ ਵਿਵਾਦ ਖੜ੍ਹਾ ਹੋ ਸਕਦਾ। ਬਲਵਿੰਦਰ ਸਿੰਘ ਸੇਖੋਂ ਤੇ ਭਾਰਤ ਭੂਸ਼ਣ ਆਸ਼ੂ ਵਿਚਲੀ ਲੜਾਈ ਹਰ ਕੋਈ ਜਾਣਦਾ ਹੈ, ਹਰ ਕਿਸੇ ਨੇ ਵੇਖਿਆ ਤੇ ਸੁਣਿਆ ਕਿਸ ਤਰ੍ਹਾਂ ਇਹ ਲੜਾਈ ਚੱਲਦੀ ਆ ਰਹੀ ਸੀ ਔਰ ਕਿਸ ਤਰ੍ਹਾਂ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਜਾਂ ਫਿਰ ਕਾਂਗਰਸ ਦੇ ਖਿਲਾਫ ਖੜ੍ਹ ਕੇ ਬੋਲਣ ਵਾਲੇ ਬਲਵਿੰਦਰ ਸੇਖੋਂ ਨੇ ਔਰ ਹੁਣ ਤੱਕ ਉਹਨਾਂ ਦੇ ਖਿਲਾਫ ਬੋਲਦੇ ਆਏ ਨੇ, ਉਹਨਾਂ ਦੇ ਕੱਚੇ ਚਿੱਠੇ ਫਰੋਲਦੇ ਆਏ ਨੇ। ਬਲਵਿੰਦਰ ਸਿੰਘ ਸੇਖੋਂ ਭਾਵੇਂ ਪਹਿਲਾਂ ਵੀ ਜੇਲ੍ਹ ਦਾ ਸਾਹਮਣਾ ਕਰ ਹਟੇ ਨੇ, ਦੁਬਾਰਾ ਉਹ ਕਹਿੰਦੇ ਨੇ ਕਿ ਜੇਲ੍ਹ ਕੀਤੀ ਜਾ ਸਕਦੀ ਹੈ ਮੈਨੂੰ ਰੋਕਣ ਵਾਸਤੇ, ਮੇਰੇ ਜੋ ਮਕਸਦ ਨੇ ਉਹਨਾਂ ਨੂੰ ਪੂਰੇ ਨਾ ਹੋਣ ਦੇਣ, ਇਸ ਵਾਸਤੇ ਜੇਲ੍ਹ ਕੀਤੀ ਜਾ ਸਕਦੀ ਹੈ। ਹਰ ਇੱਕ ਚੀਜ਼ ਉਹ ਵਿਸਥਾਰਪੂਰਵਕ ਜ਼ਰੂਰ ਦੱਸਦੇ ਨਜ਼ਰ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਜੇ ਲੋੜ ਪਈ ਤਾਂ ਉਹ ਜ਼ਰੂਰ ਲੁਧਿਆਣੇ ਤੋਂ ਵੀ ਲੋਕ ਸਭਾ ਚੋਣਾਂ ਲੜਨਗੇ। ਤੁਹਾਨੂੰ ਦੱਸ ਦਈਏ ਕਿ ਬਲਵਿੰਦਰ ਸਿੰਘ ਸੇਖੋਂ ਉਹ ਵਿਅਕਤੀ ਨੇ ਜਿਹੜੇ ਲੱਖਾ ਸਿਧਾਣਾ ਦੇ ਪ੍ਰਚਾਰ ਕਰਨ ਤੇ ਯਾਤਰਾਵਾਂ ਕੱਢਣ ਦੇ ਉੱਤੇ ਇਤਰਾਜ਼ ਕਰ ਰਹੇ ਸਨ। ਉਹਨਾਂ ਦੇ ਵੱਲੋਂ ਵਾਰ-ਵਾਰ ਇਤਰਾਜ਼ ਚੁੱਕਿਆ ਗਿਆ ਸੀ ਔਰ ਉਹ ਵਾਰ-ਵਾਰ ਇਹੀ ਕਹਿੰਦੇ ਨਜ਼ਰ ਆ ਰਹੇ ਸੀ ਕਿ ਇਹ ਇੱਕ ਸਿਆਸੀ ਪੈਂਤੜਾ ਹੋ ਸਕਦਾ ਆ। ਪਰ ਹੁਣ ਉਸੇ ਸਿਆਸੀ ਪੈਂਤੜੇ ਦੇ ਆਧਾਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਬਲਵਿੰਦਰ ਸੇਖੋਂ ਦੇ ਉੱਤੇ ਖੜ੍ਹੇ ਹੋ ਰਹੇ ਨੇ। ਲੋਕ ਬਲਵਿੰਦਰ ਸੇਖੋਂ ਦੇ ਖਿਲਾਫ ਗੱਲਾਂ ਕਰ ਰਹੇ ਨੇ ਕਿ ਬਲਵਿੰਦਰ ਸੇਖੋਂ ਵੀ ਸ਼ਾਇਦ ਸਿਆਸੀ ਲਾਹੇ ਵਾਸਤੇ ਹੀ ਚੋਣ ਪਿੜ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਉਹਨਾਂ ਨੇ ਇਸ ਦਾ ਵੀ ਜਵਾਬ ਦਿੱਤਾ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਇਸ ਆਧਾਰ ਦੇ ਉੱਤੇ ਹਰਗਿਜ਼ ਉਹ ਸਹਿਮਤੀ ਨਹੀਂ ਪ੍ਰਗਟ ਕਰਦੇ। ਉਹਨਾਂ ਦਾ ਕਹਿਣਾ ਕਿ ਕਿਸੇ ਨਵੇਂ ਵਿਅਕਤੀ ਨੂੰ ਆਉਣਾ ਚਾਹੀਦਾ, ਨੌਜਵਾਨਾਂ ਨੂੰ ਇਸ ਪਿੜ 'ਚ ਆਉਣਾ ਚਾਹੀਦਾ, ਨਾ ਕਿ ਉਹੀ ਪੁਰਾਣੇ ਘਿਸੇ ਪਿਟੇ ਲੋਕ ਇਸ ਦੇ ਵਿੱਚ ਵਿਚਰਨ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸਖਤ ਸ਼ਬਦਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਔਰ ਨਾਲ ਨਾਲ ਉਹਨਾਂ ਨੇ ਸਾਫ਼-ਸਾਫ਼ ਇਹੀ ਕਿਹਾ ਕਿ ਆਉਂਦੇ ਸਮੇਂ ਨੂੰ ਹੋ ਸਕਦਾ ਕਿ ਉਹ ਲੱਖਾ ਸਿਧਾਣਾ ਦੀ ਵੀ ਵਕਾਲਤ ਕਰਨ, ਆਉਂਦੇ ਸਮੇਂ ਨੂੰ ਲੱਖਾ ਸਿਧਾਣਾ ਦੀ ਵੀ ਸਪੋਰਟ ਕਰਨ, ਜੇ ਲੱਖਾ ਸਿਧਾਣਾ ਉਹਨਾਂ ਨੂੰ ਇਸ ਸਿਆਸੀ ਪਿੜ ਦੇ ਵਿੱਚ ਸਹੀ ਵਿਅਕਤੀ ਜਾਪਿਆ। ਆਉਂਦੇ ਸਮੇਂ ਨੂੰ ਕੀ ਕੁਝ ਹੋ ਸਕਦਾ ਆ, ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜੇ ਚੋਣ ਮੈਦਾਨ 'ਚ ਨਿੱਤਰ ਹੀ ਆਏ ਨੇ ਬਲਵਿੰਦਰ ਸੇਖੋਂ ਤੇ ਉਹਨਾਂ ਨੇ ਕਿਤੇ ਨਾ ਕਿਤੇ ਇਸ਼ਾਰਾ ਲੱਖਾ ਸਿਧਾਣਾ ਦੇ ਹੱਕ 'ਚ ਵੀ ਦੇ ਦਿੱਤਾ ਹੈ ਔਰ ਇਹ ਵੀ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਬਲਵਿੰਦਰ ਸੇਖੋਂ ਤੇ ਲੱਖਾ ਸਿਧਾਣਾ ਇੱਕਮਿੱਕ ਹੋ ਕੇ ਰਲ ਕੇ ਚੋਣ ਮੈਦਾਨ ਦੇ ਵਿੱਚ ਉਤਰਨ। ਖੈਰ, ਇਸ ਨੂੰ ਲੈ ਕੇ ਫਿਲਹਾਲ ਅਜੇ ਸਮਾਂ, ਪਰ ਦੂਜੇ ਪਾਸੇ ਦੋ ਹਲਕਿਆਂ ਦਾ ਨਾਮ ਲੈ ਕੇ ਸੰਗਰੂਰ ਅਤੇ ਲੁਧਿਆਣੇ ਤੋਂ ਬਲਵਿੰਦਰ ਸਿੰਘ ਸੇਖੋਂ ਨੇ ਚੋਣ ਐਲਾਨ ਕਰ ਦਿੱਤਾ ਹੈ ਔਰ ਇਹਨਾਂ ਦੋਵਾਂ ਹਲਕਿਆਂ ਤੋਂ ਚੋਣ ਲੜ ਸਕਦੇ ਨੇ। ਸੰਗਰੂਰ ਹਲਕਾ ਜਿਹੜਾ ਉਹ ਸ਼ੋਰ ਹੈ ਕਿ ਬਲਵਿੰਦਰ ਸੇਖੋਂ ਉੱਥੋਂ ਚੋਣ ਲੜਨਗੇ।
ਪਰ ਦੂਜੇ ਪਾਸੇ ਸੰਗਰੂਰ ਹਲਕੇ ਦੀ ਜੇ ਗੱਲ ਕਰੀਏ, ਸੰਗਰੂਰ ਤੋਂ ਅਲੱਗਾ ਲੁਧਿਆਣੇ ਤੋਂ ਵੀ ਚੋਣ ਲੜ ਸਕਦੇ ਨੇ ਬਲਵਿੰਦਰ ਸਿੰਘ ਸੇਖੋਂ, ਇਹ ਵੀ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ। ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ, ਸਿਆਸਤ ਕਿਸ ਤਰ੍ਹਾਂ ਬਦਲਦੀ ਹੈ ਜਾਂ ਬਾਕੀ ਲੀਡਰਾਂ ਨੂੰ ਇਸ ਦੇ ਨਾਲ ਕੋਈ ਫਰਕ ਪੈਂਦਾ, ਇਹ ਵੱਡਾ ਸਵਾਲ ਹੈ। ਔਰ ਇਸੇ ਸਵਾਲ ਦੇ ਵਿੱਚ ਕਿਤੇ ਨਾ ਕਿਤੇ ਜੇ ਗੱਲ ਕਰੀਏ ਬਲਵਿੰਦਰ ਸਿੰਘ ਸੇਖੋਂ ਦੀ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਾਂਗਰਸ ਦੇ ਲੀਡਰ ਹੁਣ ਦਲ ਬਦਲੀਆਂ ਦੇ ਉੱਤੇ ਉਤਰ ਆਏ ਨੇ। ਰਵਨੀਤ ਸਿੰਘ ਬਿੱਟੂ ਦਾ ਨਾਮ ਲੈ ਕੇ ਸਾਫ਼ ਤੌਰ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਾਂਗਰਸ ਦੇ ਉੱਤੇ। ਪਰ ਦੂਜੇ ਪਾਸੇ ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਲੈ ਕੇ ਬਲਵਿੰਦਰ ਸੇਖੋਂ ਦੇ ਮੁਤੱਲਕ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.